ਅੱਜ ਭੈਣਾਂ ਦੇ ਲਈ ਲੈ ਕੇ ਆ ਗਏ ਪੈਂਟ ਪਲਾਜੋ, ਬਣਿਆ ਬਣਾਇਆ ਗਰਮ ਸੂਟ, ਬਾਹਲੇ ਸਸਤੇ ਰੇਟਾਂ 'ਚ ਦਵਾਵਾਂਗੇ। ਫੌਜੀ ਬਰਨਾਲੇ ਵਾਲਿਆ, ਦੱਸ ਪੁੱਛ ਕੇ।
ਮੈਂ ਤਾਂ ਬਾਈ ਯਕੀਨ ਮੰਨੀ ਵੀ ਜਿਹੜਾ ਰੇਟ ਇਹਨਾਂ ਨੇ ਦੱਸਿਆ ਜਾਂ ਮੁੰਡਾ ਦੱਸੂਗਾ, ਆਪਾਂ ਤਾਂ ਨਹੀਂ ਕਿਸੇ ਪਾਸੇ ਹੋਰ ਦੇਖਿਆ।
ਹੋਰ ਕਿਤੇ ਮਿਲਦਾ ਨਹੀਂ ਉਹ ਰੇਟ।
ਮਿਲਦਾ ਹੀ ਨਹੀਂ। ਗੈਰੀ, ਇੱਕ ਵਾਰੀ ਤੂੰ ਵੀ ਆਪਦੇ ਮੂੰਹ ਨਾਲ ਦੱਸ ਦੇ।
ਆ ਚੱਕ ਵੀਰੇ, 200 ਦਾ।
200 ਦਾ?
200 ਦਾ।
ਮੈਨੂੰ ਯਕੀਨ ਨਹੀਂ ਆਉਂਦਾ।
ਵੀਰੇ, 200 ਦਾ।
ਉਹ ਮੈਂ ਪਰਸੋਂ ਬਰਨਾਲੇ ਗਿਆ, ਇਹ 450 ਰੁਪਏ ਦਾ ਮੰਗੀ ਜਾਂਦੇ ਸੀ।
ਉਹ ਮੈਂ ਤਾਂ ਆਪ ਇਹੀ ਕਹਿਣਾ, ਉਹ ਕਿੱਥੋਂ ਕੱਢਦੇ ਹੋ ਸੱਪ ਤੁਸੀਂ ਇਹੋ ਜੇ?
ਉਹ ਆਪਣੇ
ਉਹ ਆਹ ਰੰਗ ਡਿਜ਼ਾਈਨ ਚੈੱਕ ਕਰੋ ਭੈਣੋ, ਰੰਗ ਡਿਜ਼ਾਈਨ ਚੈੱਕ ਕਰੋ।
ਆ ਦੇ।
200 ਰੁਪਏ ਦੇ ਵਿੱਚ ਜੇ ਤੁਹਾਨੂੰ ਕੋਈ ਹੋਰ ਦੇ ਗਿਆ, ਗਾਰੰਟੀ ਆ, ਇਹ ਇੱਕੋ ਇੱਕ ਦੁਕਾਨ ਵਾਲੇ ਦੇਣਗੇ, ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਮਹਿਲ ਕਲਾਂ ਵਾਲੇ।
ਤੇ ਅੱਗੇ ਆ ਜਾ।
ਇੱਕ ਆਪਣੇ ਕੋਲ ਆ ਚੀਜ਼ ਆ ਵੀਰੇ, ਆ ਚੀਜ਼।
ਅੱਗੇ ਆ ਜਾ, ਆਹ ਕੀ ਹੈ?
ਇਹ ਵੀ ਬਣਿਆ ਬਣਾਇਆ ਸੂਟ ਆ ਵੀਰੇ ਪਲਾਜੋ ਨਾਲ, ਇਹ ਵੀ ਆਪਾਂ 200 ਦੇਣਾ।
ਪਲਾਜੋ ਨਾਲ ਇਹ ਵੀ 200 ਦਾ।
ਹਾਂਜੀ, ਇਹ ਵੀ 200 ਦਾ।
ਓਏ ਸੇਲ ਆ ਦੀ ਕਿਤੇ ਘਾਟਾ ਨਾ ਖਾ ਲਈ।
ਉਹ ਕੋਈ ਨਾ ਵੀਰੇ, ਆਪਾਂ ਸੇਵਾ ਹੀ ਕਰਨੀ ਆ।
ਸੇਵਾ ਹੀ ਕਰਨੀ ਆ। ਕਹਿੰਦਾ ਰੰਗ ਡਿਜ਼ਾਈਨ ਚੈੱਕ ਕਰੋ, ਢੇਰਾਂ ਦੇ ਢੇਰ ਪਏ ਨੇ, ਜਿਵੇਂ ਭੱਠੇ ਤੇ ਨਾ ਇੱਟਾਂ ਚਿਣੀਆਂ ਹੁੰਦੀਆਂ ਨੇ, ਐ ਚਿਣੇ ਪਏ ਨੇ।
ਹਾਂ, ਬੰਦ ਦੇ ਬੰਦ ਦੇ ਬੰਦ ਚੱਕ, ਬੰਦ ਦੇ ਬੰਦ ਸੈੱਟ ਮਿਲ ਜਾਣਗੇ ਵੀਰੇ
ਆਹ ਦੇਖੋ, ਐਨ ਨਜ਼ਾਰੇ ਬੰਨੇ ਪਏ ਨੇ।
ਆਪਣੇ ਇੱਕੋ ਇੱਕ।
ਜੇ ਜਲੰਧਰ, ਪਟਿਆਲੇ, ਲੁਧਿਆਣੇ ਭੇਜਣੇ ਹੋਣ?
ਮੈਂ ਕਹਿੰਦਾ ਵੀਰੇ ਆਪਾਂ ਭੇਜ ਦਾਂਗੇ 5000 ਤੋਂ ਪਲੱਸ ਜੇ ਕੋਈ ਸ਼ਾਪਿੰਗ ਕਰੂ, ਆਨਲਾਈਨ ਭੇਜ ਦਾਂਗੇ।
ਠੀਕ ਆ, ਆਨਲਾਈਨ 5000 ਤੋਂ ਉੱਤੇ ਜੇ ਕਿਸੇ ਨੇ ਲੈਣਾ ਤਾਂ ਆਨਲਾਈਨ ਵੀ ਕਰ ਦੋਗੇ।
ਠੀਕ ਹੈ,
ਆਨਲਾਈਨ ਵੀ ਕਰ ਦਾਂਗੇ। ਆਪਣੀ ਕੱਲੀ ਕੱਲੀ ਦੁਕਾਨ ਆ ਮਹਿਲ ਕਲਾਂ ਦੇ ਵਿੱਚ ਵੀਰੇ।
ਠੀਕ ਹੈ, ਮੇਰੀ ਗੱਲ ਸੁਣੋ ਹੁਣ ਧਿਆਨ ਨਾਲ।
ਠੀਕ ਹੈ।
ਮਹਿਲ ਕਲਾਂ ਦੇ ਵਿੱਚ ਭਾਈ ਜਦੋਂ ਛੀਨੀ ਵਾਲਾ ਰੋਡ ਤੇ ਆਓਗੇ, ਪਹਿਲੀ ਦੁਕਾਨ ਆ ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ। ਲੈ ਵੀ ਵੀਡੀਓ ਸ਼ੇਅਰ ਕਰਕੇ ਆ ਜਾਓ, ਚੈਨਲ ਫੋਲੋ ਕਰਕੇ ਆ ਜਾਓ, ਚੱਕ ਦੋ ਫੱਟੇ, ਲੁੱਟ ਲਓ ਮੇਲਾ।